ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਬੈਂਗਣ ਦਾ ਭੜਥਾ, ਜੋ ਕਿ ਆਪਾਂ ਬਿਲਕੁਲ ਅਲੱਗ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਾਂਗੇ। ਇਸ ਦੇ ਵਿੱਚ ਆਪਣਾ ਗੈਸ ਬਿਲਕੁਲ ਵੀ ਮੈਸੀ ਨਹੀਂ ਹੋਵੇਗਾ ਤੇ ਨਾ ਹੀ ਬਹੁਤ ਜ਼ਿਆਦਾ ਖਲਾਰਾ ਪਵੇਗਾ। ਸਭ ਤੋਂ ਪਹਿਲਾਂ ਆਪਾਂ ਬੈਂਗਣ ਲਵਾਂਗੇ, ਬੈਂਗਣਾਂ ਨੂੰ ਵਾਸ਼ ਕਰਕੇ ਕੱਟ ਲਵਾਂਗੇ, ਨਾਲ ਹੀ ਆਪਾਂ ਟਮਾਟਰ ਕੱਟ ਲਵਾਂਗੇ ਤੇ ਇਹਨਾਂ ਨੂੰ ਕੜਾਹੀ ਦੇ ਵਿੱਚ ਤੇਲ ਪਾ ਕੇ ਇਸ ਤਰ੍ਹਾਂ ਆਪਾਂ ਰੱਖ ਦੇਵਾਂਗੇ। ਨਾਲ ਹੀ ਆਪਾਂ ਅੱਠ ਤੋਂ ਦਸ ਕਲੀਆਂ ਲਸਣ ਦੀਆਂ ਲਵਾਂਗੇ, ਉਹਨਾਂ ਨੂੰ ਨਾਲ ਹੀ ਕੜਾਹੀ ਦੇ ਵਿੱਚ ਪਾ ਕੇ ਕਵਰ ਕਰਕੇ ਪੱਕਣ ਦੇਵਾਂਗੇ। ਹੁਣ ਆਪਾਂ ਇਹਨਾਂ ਦੀ ਸਾਈਡ ਚੇਂਜ ਕਰ ਲਵਾਂਗੇ ਤੇ ਹੁਣ ਇਹਨਾਂ ਨੂੰ ਆਪਾਂ ਦੋ ਮਿੰਟ ਤੋਂ ਬਾਅਦ ਫਿਰ ਚੈੱਕ ਕਰਾਂਗੇ। ਦੇਖੋ, ਆਪਣੇ ਬੈਂਗਣ ਵੀ ਬਹੁਤ ਵਧੀਆ ਗਲ ਚੁੱਕੇ ਹਨ, ਟਮਾਟਰ ਵੀ ਬਹੁਤ ਵਧੀਆ ਗਲ ਚੁੱਕੇ ਹਨ। ਹੁਣ ਇਹਨਾਂ ਦੀਆਂ ਆਪਣਾ ਛਿਲਕੇ ਉਤਾਰ ਦੇਵਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ। ਜਿਹੜੇ ਥੋੜੇ ਬਾਲੇ ਬੈਂਗਣ ਜ਼ਿਆਦਾ ਸੜ ਗਏ ਸਨ, ਉਹਨਾਂ ਦੀ ਤੁਸੀਂ ਟੈਨਸ਼ਨ ਨਹੀਂ ਲੈਣੀ, ਬਹੁਤ ਹੀ ਵਧੀਆ ਸਮੋਕੀ ਜਿਹਾ ਟੇਸਟ ਆਉਂਦਾ ਹੈ। ਹੁਣ ਆਪਾਂ ਤੜਕਾ ਲਗਾਵਾਂਗੇ। ਇਸ ਤੇਲ ਪਾਵਾਂਗੇ ਕੜਾਹੀ ਦੇ ਵਿੱਚ, ਥੋੜਾ ਜਿਹਾ ਜੀਰਾ, ਬਰੀਕ ਕੱਟਿਆ ਹੋਇਆ ਲਸਣ ਤੇ ਅਦਰਕ, ਨਾਲ ਹੀ ਬਰੀਕ ਕੱਟੇ ਹੋਏ ਪਿਆਜ਼ ਐਡ ਕਰ ਦੇਵਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਹੁਣ ਇੱਕ ਬਰੀਕ ਕੱਟੀ ਹੋਈ ਹਰੀ ਮਿਰਚ ਐਡ ਕਰਾਂਗੇ ਤੇ ਨਾਲ ਹੁਣ ਇਸ ਦੇ ਵਿੱਚ ਆਪਾਂ ਮਟਰ ਐਡ ਕਰ ਦੇਵਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਥੋੜਾ ਜਿਹਾ ਭੁੰਨਣ ਤੋਂ ਮਗਰੋਂ ਇਸ ਦੇ ਵਿੱਚ ਆਪਾਂ ਕੁਝ ਬੇਸਿਕ ਮਸਾਲੇ ਐਡ ਕਰਾਂਗੇ, ਜਿਨ੍ਹਾਂ ਦੀ ਡਿਟੇਲ ਮੈਂ ਸਕਰੀਨ ਦੇ ਉੱਪਰ ਮੈਂਸ਼ਨ ਕੀਤੀ ਹੋਈ ਹੈ। ਤੇ ਹੁਣ ਇਹਨਾਂ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਜਦੋਂ ਤੱਕ ਇਹ ਤੇਲ ਨਹੀਂ ਛੱਡ ਦਿੰਦੇ। ਤੁਸੀਂ ਇੱਕ ਵਾਰੀ ਬੈਂਗਣ ਦਾ ਭੜਥਾ ਇਸ ਤਰ੍ਹਾਂ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ। ਥੋੜਾ ਜਿਹਾ ਪਾਣੀ ਐਡ ਕਰਾਂਗੇ ਤੇ ਤੜਕੇ ਨੂੰ ਹੋਰ ਭੁੰਨ ਲਵਾਂਗੇ। ਹੁਣ ਆਪਾਂ ਮੈਸ਼ ਕੀਤੇ ਹੋਏ ਬੈਂਗਣ ਤੇ ਟਮਾਟਰ ਐਡ ਕਰ ਦਵਾਂਗੇ ਤੇ ਕਵਰ ਕਰਕੇ ਇਸ ਨੂੰ ਤਿੰਨ ਤੋਂ ਚਾਰ ਮਿੰਟ ਲਈ ਪੱਕਣ ਦੇਵਾਂਗੇ। ਇਹ ਦੇਖੋ, ਆਪਣਾ ਬੈਂਗਣ ਦਾ ਭੜਥਾ ਬਣ ਕੇ ਤਿਆਰ ਹੋ ਚੁੱਕਾ ਹੈ। ਥੋੜਾ ਜਿਹਾ ਕੱਟਿਆ ਹੋਇਆ ਹਰਾ ਧਨੀਆ ਐਡ ਕਰਾਂਗੇ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ। Thank you.